ਆਪਾਂ ਬਣਾਉਣ ਲੱਗੇ ਬਨਾਨਾ ਸ਼ੇਕ ਤੇ ਵਿੱਚ ਪਪੀਤਾ ਪਾਇਆ, ਦੋਨੇ ਮਿਕਸ ਕਰਕੇ। ਇਹ ਲਿਆ ਆਪਾਂ ਦੁੱਧ, ਮਸ਼ੀਨ ਲਾ ਲਈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੇ ਹੋਵੋਗੇ ਤੇ Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਆਪਾਂ ਬੱਚੇ, ਦੁਪਹਿਰ ਦਾ ਟਾਈਮ ਸੀ, ਆਪਾਂ ਬੱਚਿਆਂ ਲਈ ਬਣਾਉਣ ਲੱਗੇ ਸੀਗੇ ਸ਼ੇਕ ਤੇ ਉਹ ਰੋਟੀ ਘੱਟ ਹੀ ਖਾਂਦੇ ਨੇ, ਆ ਕੇ ਬੱਚੇ ਨਾਲ ਲੈ ਜਾਂਦੇ ਨੇ, ਤੇ ਇਸ ਲਈ ਫਿਰ ਆਪਾਂ ਚਲੋ ਸ਼ੇਕ ਬਣਾ ਕੇ ਰੱਖਦੇ ਹਾਂ ਤੇ ਫਿਰ ਜਦੋਂ ਆਉਣਗੇ ਫਿਰ ਪੀ ਲੈਣਗੇ। ਕਹਿਣਗੇ ਰੋਟੀ ਬਣਾ ਲਾਂਗੇ, ਨਹੀਂ ਘੱਟ ਹੀ ਖਾਂਦੇ ਨੇ ਬੱਚੇ। ਜਲਦੀ ਆ ਜਾਂਦੇ ਨੇ ਸਕੂਲ ਤੋਂ, ਸਵੇਰੇ ਖਾ ਕੇ ਜਾਂਦੇ, ਦੁਪਹਿਰੀ ਲੈ ਕੇ ਜਾਂਦੇ ਨੇ। ਤੇ ਮੌਸਮ ਅੱਜ ਠੀਕ ਹੈ, ਧੁੱਪ ਚੜ੍ਹੀ ਹੈ ਕਾਫੀ, ਅੱਜ ਘੱਟ ਹੈ, ਅੱਗੇ ਬਹੁਤ ਜ਼ਿਆਦਾ ਹੁੰਦੀ ਹੈ, ਜਿੱਦਾਂ ਬਾਹਰ ਨਿਕਲਿਆ ਨਹੀਂ ਜਾਂਦਾ। ਤੇ ਹੁਣ ਹੌਲੀ ਹੌਲੀ ਫਰਕ ਪੈ ਜਾਣਾ, ਦੀਵਾਲੀ ਦੇ ਦਿਨਾਂ ਤੱਕ ਠੰਡ ਹੋ ਜਾਣੀ ਹੈ। ਤੇ ਫਿਰ ਆਪਾਂ ਥੋੜ੍ਹੇ ਦਿਨਾਂ ਤੱਕ ਕਰਾਂਗੇ ਘਰ ਦੀਆਂ ਸਫਾਈਆਂ ਕਰਨੀਆਂ ਸ਼ੁਰੂ, ਹਜੇ ਦੁਸਹਿਰੇ ਤੋਂ ਬਾਅਦ ਹੀ ਕਰਾਂਗੇ। ਨਾਲੇ ਬੱਚਿਆਂ ਦੇ ਪੇਪਰ ਹੋ ਰਹੇ ਨੇ, ਜਲਦੀ ਆ ਜਾਂਦੇ ਨੇ, ਫਿਰ ਆ ਕੇ ਪਰੇਸ਼ਾਨ ਹੋਏ ਕਰਨ, ਖਲਾਰਾ ਪਿਆ ਹੁੰਦਾ ਘਰ। ਤੇ ਇਹਨਾਂ ਦੇ ਸਕੂਲ ਲੱਗ ਜਾਣਗੇ, ਉਸ ਤੋਂ ਬਾਅਦ ਆਪਾਂ ਫਿਰ ਸਫਾਈਆਂ ਸਫਾਈਆਂ ਕਰਾਂਗੇ ਦੀਵਾਲੀ ਦੀਆਂ। ਇਸ ਵਾਰ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਤੇ ਪੇਟੀਆਂ ਤੇ ਕੱਪੜਿਆਂ ਨੂੰ ਕੱਢ ਕੇ ਧੁੱਪ ਲਵਾਵਾਂਗੇ। ਨਾਲੇ ਵਿੱਚ ਆਪਾਂ ਬਣਾ ਕੇ ਕੱਪਾਂ 'ਚ ਪਾ ਦਿੱਤੇ, ਇਹਨੂੰ ਰੱਖਦੇ ਹਾਂ ਫਰਿੱਜ 'ਚ, ਫਿਰ ਆਉਂਦੇ ਨੇ ਤੇ ਇੰਨੇ ਇਸ ਕੋਲ ਠੰਡਾ ਹੋ ਜਾਏਗਾ ਉਨੀ ਦੇਰ। ਬਰਫ਼ ਮੈਂ ਪਾਈ ਨਹੀਂ। ਸਵੇਰੇ ਦਾ ਸਾਰਾ ਕੰਮ ਕਰ ਲਿਆ ਸੀ, ਬਸ ਇਹ ਕਾਂਸ ਸਾਫ਼ ਨਹੀਂ ਕੀਤੀ ਸੀ, ਇਹ ਵੀ ਕਰ ਲਈ ਸੀ ਇੱਕ ਵਾਰੀ, ਤੇ ਬਾਕੀ ਇਹ ਚੁੱਲ੍ਹਾ ਨਹੀਂ ਸਾਫ਼ ਕੀਤਾ ਸੀ ਆਪਾਂ ਨੇ। ਰਾਤੀ ਮੈਂ ਹਨੇਰੇ ਪਈ ਲਾਈ ਸੀ ਮਸ਼ੀਨ, ਧੋਏ ਕੱਪੜੇ ਤੇ ਚਾਦਰਾਂ ਚੁਦਰਾਂ ਵਿਛਾਉਣ ਵਾਲੀਆਂ ਸੀ, ਇਸ ਲਈ ਰਸੋਈ ਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ। ਮੈਂ ਚਲ ਬਾਅਦ 'ਚ ਕਰ ਲਾਂਗੇ, ਪਹਿਲਾਂ ਚਾਦਰਾਂ ਚੁਦਰਾਂ ਵਿਛਾ ਲਈਏ, ਖਲਾਰਾ ਫਿਰ ਚੰਗਾ ਨਹੀਂ ਲੱਗਦਾ। ਲਓ ਜੀ, ਆਪਾਂ ਸਫਾਈ ਕਰਕੇ ਰਸੋਈ ਦੀ ਤੇ ਮਾਂਜਦੇ ਹਾਂ ਭਾਂਡੇ, ਤੇ ਉਹਨਾਂ ਨੂੰ ਬੱਚੇ ਆ ਜਾਣਗੇ। ਕੰਮ ਤਾਂ ਕਦੋਂ ਦਾ ਖਤਮ ਕਰ ਲਿਆ ਸੀ, ਫਿਰ ਥੋੜ੍ਹੀ ਦੇਰ ਬੈਠ ਗਏ ਤੇ ਜਿਹੜਾ ਰਹਿ ਗਿਆ ਸੀ ਉਹ ਫਿਰ ਰਹਿ ਹੀ ਗਿਆ, ਹੁਣ ਕਰ ਲੈਂਦੇ ਹਾਂ।
ਬੋਲੋ ਕੁਛ। ਲਓ ਜੀ, ਆਪਾਂ ਲੱਗੇ ਆ ਸ਼ਾਮ ਦੀ ਚਾਹ ਬਣਾਉਣ ਵਾਸਤੇ। ਬੱਚੇ ਆ ਕੇ ਸਕੂਲ ਤੋਂ ਸੌ ਗਏ ਸੀ ਤੇ ਆਪਾਂ ਬਣਾਉਂਦੇ ਆ ਜੀ ਚਾਹ। ਲਓ ਜੀ, ਬੱਚਿਆਂ ਨੂੰ ਆਪਾਂ ਚਾਹ ਪਿਆਤੀ ਸ਼ਾਮ ਦੀ, ਨਾਲੇ ਲੱਗੀ ਸੀ ਭੁੱਖ, ਰੋਟੀ ਬਣਾ ਲਈ ਤੇ ਜਾਂਦੇ ਨੇ ਟਿਊਸ਼ਨ ਹੁਣ। ਤੇ ਆਪਾਂ ਕਰਦੇ ਹਾਂ ਕੰਮ ਕਾਰ, ਮਾਂਜਦੇ ਹਾਂ ਭਾਂਡੇ ਭੁੰਡੇ। ਇਹ ਚੱਲੇ ਟਿਊਸ਼ਨ। ਇਹ ਮਲਾਈ ਪਈ ਸੀ ਤੇ ਆਪਾਂ ਇਹਨੂੰ ਕਰਨੇ ਆ ਗਰਮ, ਘਿਓ ਬਣਾਉਂਦੇ ਆ ਇਹਦਾ। ਤੇ ਆਪਾਂ ਇਹਨੂੰ ਗਰਮ ਧਰ ਦਿੰਦੇ, ਕੋਲ ਭਾਂਡੇ ਭੁੰਡੇ ਪਏ ਨੇ ਮਾਂਜਣ ਵਾਲੇ, ਉਹ ਮਾਂਜ ਲੈਂਦੇ ਉਨੀ ਦੇਰ, ਨਾਲੇ ਸਬਜ਼ੀ ਕੱਟਦੇ ਆ, ਹੌਲੀ ਹੌਲੀ ਹੋ ਜਾਏਗੀ ਗਰਮ। ਮਲਾਈ ਰੱਖਤੀ ਗਰਮ ਹੋਣ ਲਈ ਤੇ ਆਪਾਂ ਮਾਂਜਦੇ ਹਾਂ ਜੀ ਭਾਂਡੇ। ਹੌਲੀ ਹੌਲੀ ਗਰਮ ਹੋ ਜਾਏਗੀ ਕੋਲ। ਆਲੂ ਚੱਲ ਬਸ। ਲਓ ਜੀ, ਆਪਾਂ ਸਬਜ਼ੀ ਬਣਾਉਂਦੇ ਆ ਆਲੂ ਫਲੀਆਂ ਦੀ। ਫਲੀਆਂ ਕੱਟ ਲਈਏ।
So first of all है
ਸ਼ੰਭੂ, ਚਾਕੂ ਦੂਜਾ ਲੈ ਕੇ ਰਸੋਈ ਚ, ਇਹ ਚੱਲਦਾ ਨਹੀਂ ਹੈਗਾ।
Find Betty because इस इसका पहला आंसर था mother would scold him. He would not get dinner. He realized that he loved his sister.
ਲਓ ਜੀ, ਇਹ ਰੱਖੀ ਸੀ ਆਪਾਂ ਮਲਾਈ ਗਰਮ ਹੋਣ ਵਾਸਤੇ, ਬਸ ਹੋਈ ਚੱਲੀ ਹੈ। ਤੇ ਸਬਜ਼ੀ ਆਪਾਂ ਕੱਟ ਲਈ ਸੀ, ਪਰ ਹੁਣ ਨਹੀਂ ਬਣਾਵਾਂਗੇ, ਸਵੇਰੇ ਬਣਾਵਾਂਗੇ। ਤੇ ਸਲਾਹ ਚੇਂਜ ਹੋ ਗਈ, ਸਵੇਰੇ ਬਣਾ ਲਾਂ, ਤੜਕਾ ਲਾ ਲਾਂ, ਕੱਟ ਕੇ ਰੱਖ ਲਿਆ, ਬੱਚੇ ਸਕੂਲ ਲੈ ਜਾਣਗੇ। ਤੇ ਆਪਾਂ ਆਪਾਂ ਹੁਣ ਹੋਰ ਕੁਛ ਬਣਾਉਂਦੇ ਹਾਂ। ਲਓ ਜੀ, ਆਪਾਂ ਬਣਾਉਂਦੇ ਥੋੜ੍ਹੀ ਜਿਹੀ ਸਬਜ਼ੀ। ਤੇ ਆਪਾਂ ਤੜਕਾ ਕੱਟ ਲਿਆ, ਆਪਾਂ ਥੋੜਾ ਕਟਰ ਕਰ ਲੈਂਦੇ ਹਾਂ, ਤੇ ਜ਼ਿਆਦਾ ਮੋਟਾ ਮੋਟਾ ਜਿਹਾ ਲੱਗੇਗਾ। ਤੇ ਆਪਾਂ ਬੱਚਿਆਂ ਨੂੰ ਬਣਾ ਦਾਂਗੇ ਥੋੜੀ ਜਿਹੀ ਪਨੀਰ ਦੀ ਭੁਰਜੀ, ਸਬਜ਼ੀ ਸਵੇਰੇ ਬਣਾ ਲਾਂਗੇ। ਲਓ ਜੀ, ਤੜਕਾ ਆਪਣਾ ਹੋ ਚੱਲਿਆ ਤੇ ਆਪਾਂ ਪਾਉਂਦੇ ਹਾਂ ਲੂਣ ਮਿਰਚ ਵਿੱਚ। ਤੇ ਲੂਣ ਮਿਰਚ ਪਾ ਕੇ ਤੜਕਾ ਲਾ, ਫਿਰ ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਬੱਚੇ ਆਉਣਗੇ ਟਿਊਸ਼ਨ ਤੋਂ ਤੇ ਫਿਰ ਠਹਿਰ ਕੇ ਰੋਟੀ ਬਣਾਵਾਂਗੇ। ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ ਤੇ ਆਟਾ ਉਟਾ ਗੁੰਨ ਕੇ ਰੱਖ ਲਈਏ ਕੋਲ। ਅੱਜ ਥੋੜ੍ਹੇ ਜਿਹੇ ਕੱਪੜੇ ਵੀ ਤੈਅ ਵਾਲੇ ਤੇ ਸਬਜ਼ੀ ਬੱਚੇ ਆਉਣਗੇ ਟਿਊਸ਼ਨ, ਪਹਿਲਾਂ ਕੱਪੜੇ।
ਨਾਲ ਨਿੱਕੇ ਜਿਹੇ ਕਰ ਸਬਜ਼ੀ ਦੀ ਆਲੂ ਬਣਾਉਣੀ, ਉਹ ਕੈਂਸਲ ਕਰਕੇ ਥੋੜ੍ਹੀ ਜਿਹੀ ਭੁਰਜੀ ਬਣਾਉਣੀ ਹੈ ਪਨੀਰ ਦੀ, ਜਲਦੀ ਬਣ ਜਾਣੀ ਇਹ। ਅਤੇ ਸਬਜ਼ੀ 'ਤੇ ਟਾਈਮ ਲੱਗਣਾ ਸੀ ਅਤੇ ਕੋਲ ਜਿਹੜੇ ਛੋਟੇ ਛੋਟੇ ਕੰਮ ਨੇ ਆਪਾਂ ਉਹ ਕਰ ਲੈਂਦੇ ਹਾਂ, ਫਿਰ ਬੱਚੇ ਆਉਣਗੇ, ਆਪਾਂ ਰੋਟੀ ਬਣਾ ਲਾਂਗੇ ਜੀ। ਚਲੋ ਜੀ, ਆਪਾਂ ਸਬਜ਼ੀ ਬਣਾ ਲਈਏ। ਇਹ ਆਪਣਾ ਤੜਕਾ ਵੀ ਹੋ ਗਿਆ, ਆਟਾ ਗੁੰਨ ਲਿਆ ਆਪਾਂ ਤੇ ਢੱਕ ਦਿੰਦੇ ਆ। ਗੈਸ ਕਰਦੇ ਹਾਂ ਬੰਦ।
ਲਓ ਜੀ, ਸਬਜ਼ੀ ਬਣ ਗਈ ਆਪਾਂ ਆਪਣੀ ਤੇ ਆਟਾ ਆਪਾਂ ਗੁੰਨ ਲਿਆ ਜੀ। ਟਾਈਮ ਹੋ ਗਿਆ ਸੱਤ ਵਜੇ ਦਾ, ਸ਼ਾਇਦ ਨਹੀਂ ਦਿਖ ਰਿਹਾ ਇੱਥੋਂ, ਬਾਹਰ ਹਨੇਰਾ ਹੋ ਗਿਆ। ਬੱਚੇ ਅਜੇ ਟਿਊਸ਼ਨ ਤੋਂ ਆਏ ਨਹੀਂ ਤੇ ਆਉਂਦੇ ਨੇ ਫਿਰ ਆਪਾਂ ਰੋਟੀ ਬਣਾਉਂਦੇ ਹਾਂ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਰਾਤ ਦਾ ਮੌਸਮ ਥੋੜ੍ਹਾ ਠੰਡਾ ਜਿਹਾ ਹੋ ਜਾਂਦਾ ਹੁਣ, ਠੀਕ ਹੈ, ਗਰਮ ਦਿਨਾਂ 'ਚ ਥੋੜ੍ਹਾ ਫਰਕ ਪੈ ਗਿਆ।